ਕਿਸਾਨ ਵੀਰੋ, ਜੇ ਤੁਹਾਡਾ ਮੰਡੀ 'ਚ ਝੋਨਾ ਭਰਿਆ ਗਿਆ ਨਾ, ਤਾਂ ਮਣ ਕਿਵੇਂ ਕੱਢਣੇ ਨੇ? ਹੁਣ ਕਈ ਵੀਰ ਕਹਿਣਗੇ, ਲੈ ਮਣ ਕੱਢਣੇ ਕਿੰਨੇ ਕੁ ਔਖੇ ਨੇ। ਬਾਈ, ਪੜ੍ਹੇ ਲਿਖੇ ਨੂੰ ਪਤਾ, ਜਿਹੜੇ ਮੇਰੇ ਚਾਚੇ ਤਾਏ ਨੇ ਵਿਚਾਰੇ ਅਨਪੜ੍ਹ ਨੇ, ਉਹਨਾਂ ਨੂੰ ਨਹੀਂ ਪਤਾ, ਉਹਨਾਂ ਲਈ ਵੀਡੀਓ ਆ। ਤੇ ਸਭ ਤੋਂ ਜ਼ਰੂਰੀ ਗੱਲ ਇੱਕ ਆਪਾਂ ਮੇਨ ਮੇਨ ਗੱਲ ਕਰਦੇ ਆ ਵੀ ਤੁਹਾਡੇ ਮੰਡੀ 'ਚ ਕਿੰਨੇ ਗੱਟੇ ਭਰੇ ਗਏ, ਇਹ ਪਤਾ ਹੋਣਾ ਚਾਹੀਦਾ ਬਸ, ਕਿੰਨੇ ਗੱਟੇ, 100, 150, 200, 300, 400। ਪਹਿਲੀ ਗੱਲ ਆ, ਮੰਨ ਲਓ 172 ਗੱਟੇ ਇੱਥੇ ਕਿਸੇ ਦੀ ਢੇਰੀ ਤੇ ਭਰੇ ਗਏ ਸੀ। ਪਹਿਲਾਂ ਝਾੜ ਵੱਧ ਸੀ, ਐਤਕੀ ਝਾੜ ਘੱਟ ਆ। 172 ਗੱਟੇ, 172 ਪਾ ਲਿਆ ਮੋਬਾਈਲ ਦੇ ਵਿੱਚ, 172 ਹਨਾ, ਉਹਨੂੰ ਗੁਣਾ ਕਰਨਾ 37.5 ਨਾਲ, 37.5। ਇਹ ਕੀ ਆ? ਇੱਕ ਗੱਟਾ 37.5 ਕਿਲੋ ਦਾ, ਮਤਲਬ ਕਿ 37.5 ਕਿਲੋ ਦੀ ਭਰਤੀ ਆ। ਊਂ ਤਾਂ 38 ਕਿਲੋ 100 ਗ੍ਰਾਮ ਤੇ ਕੰਡਾ ਬੰਨ੍ਹਦੇ ਨੇ, 600 ਗ੍ਰਾਮ ਗੱਟੇ ਦਾ ਵਜ਼ਨ ਆ। 37.5 ਨਾਲ ਗੁਣਾ ਕਰਤਾ, ਬਰਾਬਰ ਹੈ 6450 ਕਿਲੋ ਆ ਗਿਆ ਹਨਾ, ਕਿਲੋ ਇਹ ਕਿਲੋ। ਤੇ ਕਿਲੋ ਦੇ ਅੱਗੇ 6450 ਵੰਡ 40, 40 ਤੇ ਵੰਡ ਕਰਨਾ ਇਹਨੂੰ। 40 ਮੰਨ ਲਾ, ਇੱਕ ਮਣ ਚ 40 ਕਿਲੋ ਹੁੰਦੇ ਨੇ, 40 ਕਿਲੋ ਇੱਕ ਮਣ ਚ, ਤੇ 40 ਤੇ ਵੰਡ ਕਰ ਦੇਣਾ। ਇਦੂੰ ਬਾਅਦ ਚ ਆ ਗਿਆ 161.25, 161 ਮਣ ਆ ਗਿਆ, ਮਤਲਬ ਕਿ ਇਦੂੰ ਬਾਅਦ ਚ 161.25 ਹਨਾ। ਇਦੂੰ ਬਾਅਦ ਚ ਕੀ ਪਾਉਣਾ? ਸਭ ਤੋਂ ਜ਼ਰੂਰੀ ਗੱਲ ਆ, ਇੱਥੇ ਤਾਂ ਤੁਸੀਂ ਗੱਟੇ ਪਾਉਣੇ ਨੇ, ਪਾਉਣੇ ਹੁੰਦੇ ਨੇ। ਇੱਥੇ ਕੀ ਪਾਉਣਾ? ਜਿੰਨੀ ਤੁਹਾਡੀ ਜ਼ਮੀਨ ਆ, ਮੰਨ ਕੇ ਚੱਲੋ 2 ਕਿੱਲੇ ਸੀ ਇਹ ਬੰਦੇ ਦੇ ਹਨਾ, 172 ਗੱਟੇ ਭਰੇ ਗਏ ਸੀ, 2 ਤੇ ਵੰਡ ਕੀਤਾ ਤਾਂ 80 ਮਣ ਦੀ ਨਿਕਲਿਆ ਈ, 80 ਮਣ ਦਾ ਝੋਨਾ। ਤੇ ਹੁਣ ਜੇ ਤੁਹਾਨੂੰ ਮੈਂ ਇਹ ਤਾਂ ਤੁਹਾਨੂੰ ਔਖਾ ਹੈ ਹਿਸਾਬ ਲੱਗਿਆ ਇੱਧਰੋਂ, ਪਰ ਜੇ ਤੁਸੀਂ ਅੱਧੇ ਮਿੰਟ 'ਚ ਹੀ ਕੱਢਣਾ ਵੀ ਸਾਡਾ ਝੋਨਾ ਕਿੰਨੇ ਮਣ ਦਾ ਨਿਕਲਿਆ ਹੋਇਆ, ਤਾਂ ਪਤਾ ਕੀ ਕਰਨਾ? ਕੈਲਕੂਲੇਟਰ ਚੱਕਣਾ ਮੋਬਾਈਲ ਦਾ, ਦੇਖੋ ਇੱਥੇ ਆਪਦੇ ਗੱਟੇ ਪਾ ਲੈਣੇ ਨੇ ਸਭ ਤੋਂ ਪਹਿਲਾਂ, ਜਿਵੇਂ 180, 85, 200 ਗੱਟੇ ਹੋ ਗਏ ਚਾਹੇ। ਉਹਦੇ ਬਾਅਦ 'ਚ ਕੁਛ ਨਹੀਂ ਤੁਸੀਂ ਜੋੜ ਜੋੜ ਕਰਨਾ, ਗੁਣਾ ਪਾ ਲਓ 37.5, ਇਹ ਪਾਉਣਾ ਹੀ ਪਾਉਣਾ, ਤੇ ਵੰਡ 40 ਇਹ ਵੀ ਪਾਉਣਾ ਹੀ ਪਾਉਣਾ। ਉਰੇ ਕੀ ਉਹ ਜ਼ਮੀਨ, ਕਿੰਨੀ ਜ਼ਮੀਨ ਆ। ਹੁਣ ਮੰਨ ਲਓ ਇੱਥੇ 2 ਕਿੱਲੇ ਸੀ, ਜੇ ਤੁਹਾਨੂੰ ਮੈਂ ਧਿਆਨ ਨਾਲ ਦੱਸਾਂ, ਜੇ 2.25 ਕਿੱਲੇ ਨੇ ਤਾਂ 2.25 ਪਾਉਣਾ, ਜੇ 2.5 ਕਿੱਲੇ ਨੇ ਤਾਂ 2.50 ਪਾਉਣਾ, ਜੇ 2.75 ਕਿੱਲੇ ਨੇ 2.75, 25 25 ਵਧਾਉਂਦੇ ਜਾਣਾ। ਮੰਨ ਲਓ ਜੇ 3.75 ਨੇ ਤਾਂ 3.75 ਹਨਾ, ਤੇ ਇਦੂੰ ਬਾਅਦ ਚ ਜੇ 4.25 ਨੇ ਤਾਂ 4.25। ਹੁਣ ਇੱਥੇ ਆਪਾਂ 2 ਕਿੱਲੇ ਲਾਏ ਸੀ ਨਾ, ਤੇ ਮੰਨ ਲਓ 2.25 ਕਿੱਲੇ ਸੀ ਨਾ, ਇੱਥੇ ਆਪਾਂ 2.25 ਕਰਕੇ ਦੇਖਦੇ ਹਾਂ, 2.25, ਤਾਂ ਅੱਗੇ 71 ਕੁ ਮਣ ਤੇ ਰਹਿ ਗਿਆ ਝੋਨਾ। 2 ਕਿੱਲਿਆਂ ਦੇ ਹਿਸਾਬ ਨਾਲ ਤਾਂ 80 ਮਣ ਤੇ ਵਗ ਗਿਆ ਸੀ ਇਹ, ਜੇ ਤਾਂ 2.25 ਕਿੱਲੇ ਹੁੰਦੇ ਤਾਂ 71 ਕੁ ਮਣ ਦਾ ਰਹਿ ਜਾਂਦਾ। ਇਸ ਤਰ੍ਹਾਂ ਤੁਸੀਂ ਸੌਖਾ ਹਿਸਾਬ ਕੱਢ ਸਕਦੇ ਹੋ। ਤੇ ਮੰਡੀ 'ਚ ਇਸ ਵਾਰ ਝੋਨੇ ਦੇ ਝਾੜ ਮੈਨੂੰ ਲੱਗਦਾ ਇਹ ਹਿਸਾਬ ਨਾਲ ਜਿਵੇਂ 80 ਮਣ ਦਾ ਵਧੀਆ ਝੋਨਾ ਸੀ ਇਹ ਕਿਸੇ ਦਾ ਬਾਈ ਦਾ, ਤੇ ਪਹਿਲਾਂ ਬੇਸ਼ੱਕ ਇਹ 80, 85, 90, 90 ਮਣ ਦਾ ਨਿਕਲਦਾ ਹੋਵੇ, ਇੱਕ 90 ਮਣ ਜਾਂ 95 ਮਣ, ਤੇ ਪਰ ਅਸਲ 'ਚ 80 ਮਣ ਤਾਂ ਬਹੁਤ ਜ਼ਿਆਦਾ ਝੋਨਾ ਜੇ ਕਹਿ ਸਕਦੇ ਹਾਂ। ਤੁਹਾਡੇ ਕੀ ਨਿਕਲਦਾ ਝੋਨਾ, ਮੰਨ ਲਓ ਕੀ ਮਣ ਦਾ ਨਿਕਲਿਆ, ਇੱਕ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਸਾਡੇ ਪਿੰਡ ਦੀ ਦਾਣਾ ਮੰਡੀ ਆ, ਪਿੰਡ harigarh, ਜ਼ਿਲ੍ਹਾ ਬਰਨਾਲਾ। ਵੀਡੀਓ ਵਧੀਆ ਲੱਗੀ, ਕਿਸਾਨਾਂ ਭਾਈ ਤੱਕ ਸ਼ੇਅਰ ਕਰਕੇ ਪਹੁੰਚਾ ਦਿਓ। ਧੰਨਵਾਦ ਜੀ।